ਜੈ ਭੀਮ। ਉਹ ਆਇਆ ਕਰੋ ਜੀ, ਕਦੀ ਜਾਇਆ ਕਰੋ, ਆਇਆ ਕਰੋ ਜੀ, ਸਾਡੇ ਬਾਰੇ ਕਦੀ ਸ਼ਾਨ ਵਧਾਇਆ ਕਰੋ। ਉਹ ਬਾਰੀ ਬਾਰੀ ਬਰਸੀ ਕੱਟਨੇ ਗਿਆ ਸੀ, ਬਾਰੀ ਬਾਰੀ ਬਰਸੀ ਕੱਟਨੇ ਗਿਆ ਸੀ, ਛੱਕੇ ਲਿਆ ਬਾਰੀ ਬਾਰੀ ਬਰਸੀ ਕੱਟਨੇ ਗਿਆ ਸੀ। ਜੈ ਭੀਮ। ਉਹ ਆਇਆ ਕਰੋ ਜੀ, ਕਦੀ ਜਾਇਆ ਕਰੋ, ਆਇਆ ਕਰੋ ਜੀ, ਸਾਡੇ ਬਾਰੇ ਕਦੀ ਸ਼ਾਨ ਵਧਾਇਆ ਕਰੋ। ਉਹ ਬਾਰੀ ਬਾਰੀ ਬਰਸੀ ਕੱਟਨੇ ਗਿਆ ਸੀ, ਬਾਰੀ ਬਾਰੀ ਬਰਸੀ ਕੱਟਨੇ ਗਿਆ ਸੀ, ਛੱਕੇ ਲਿਆ ਬਾਰੀ ਬਾਰੀ ਬਰਸੀ ਕੱਟਨੇ ਗਿਆ ਸੀ।
ਇੱਧਰ ਦੇਖ ਕੇ ਜੀ ਸਾਹਮਣੇ।
ਹਲੋ ਮੜਾ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਦੀਆ, ਮੈਂ ਮਾਂ ਅੰਬੇ ਗਰਲਸ ਸਕੂਲ ਦੀ ਵਿਦਿਆਰਥਣ ਹਾਂ ਤੇ ਮੇਰੀ ਇਸ ਵਾਰ ਮੈਰਿਟ ਲਿਸਟ ਵਿੱਚ ਮੇਰਾ ਨੇਮ ਆਇਆ। ਟੈਂਥ ਕਲਾਸ ਵਿੱਚ ਮੇਰੇ ਛਿਆਨਵੇਂ ਪੁਆਇੰਟ ਚਾਰ ਛੇ ਪਰਸੈਂਟ ਆਏ ਤੇ ਪੰਜਾਬ ਵਿੱਚ ਨਾਈਨਟੀਨਥ ਰੈਂਕ ਆਇਆ ਤੇ ਇੱਥੇ ਮੈਨੂੰ ਸਾਰਿਆਂ ਨੇ ਬਹੁਤ ਹੀ ਸਨਮਾਨ ਸਨਮਾਨ ਕੀਤਾ। Uncle, M C uncle, Sita aunty, ਇਹਨਾਂ ਨੇ ਪਾਰਕ ਵਿੱਚ ਸਾਨੂੰ ਮੈਨੂੰ ਸਨਮਾਨਿਤ ਕੀਤਾ ਤੇ ਸਾਡੇ ਸਕੂਲ ਵਿੱਚ ਵੀ ਸਾਡੇ ਚੇਅਰਮੈਨ ਸਰ, ਮੈਨੇਜਮੈਂਟ ਵੱਲੋਂ ਮੈਨੂੰ ਇਕਵੰਜਾ ਹਜ਼ਾਰ ਰੁਪੀਸ ਆਨਰ ਕੀਤੇ ਗਏ ਤੇ ਇਹ ਸਭ ਕੁਝ ਸਾਨੂੰ ਡਾਕਟਰ ਬੀ ਆਰ ਅੰਬੇਡਕਰ ਕਰਕੇ ਮਿਲਿਆ। ਉਹਨਾਂ ਨੇ ਸਾਨੂੰ ਰਾਈਟ ਟੂ ਐਜੂਕੇਸ਼ਨ ਦਿੱਤਾ, ਜਿਹਦੇ ਕਰਕੇ ਅਸੀਂ ਪੜ੍ਹ ਰਹੇ ਹਾਂ ਤੇ ਇਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਤੇ ਆਪਣੇ ਮਾਪੇ ਪਾਪਾ ਦਾ ਵੀ, ਜਿਹੜੇ ਮੈਨੂੰ ਹਰ ਗੱਲ ਤੇ ਸਪੋਰਟ।
ਜੈ ਭਾਰਤ।
ਜੈ ਭੀਮ।
ਤੋ ਸਤਿਕਾਰਯੋਗ ਸਾਥੀਓ, ਅੱਜ ਬੜੀ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਡੀ ਬੇਟੀ ਜਦੋਂ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਰਿਜ਼ਲਟ ਆਇਆ ਮੈਟ੍ਰਿਕ ਦਾ, ਤੇ ਉਸ ਵੇਲੇ ਸਕੂਲ ਦੇ ਵਿੱਚ, ਹਦੀਆਬਾਦ ਦੇ ਵਿੱਚ ਬਹੁਤ ਖੁਸ਼ੀਆਂ ਦਾ ਮਾਹੌਲ ਛਾ ਗਿਆ ਕਿ ਇਸ ਬੇਟੀ ਨੇ ਸਾਢੇ ਛੇ ਸੌ ਦੇ ਵਿੱਚੋਂ ਛੇ ਸੌ ਸਤਾਈ ਨੰਬਰ ਲੈ ਕੇ ਸਾਢੇ ਛਿਆਨਵੇਂ ਪਰਸੈਂਟ ਜਿਹੜੀ ਹੈ ਉਹ ਨੰਬਰ ਲਿਆ ਔਰ ਪੂਰੇ ਸਕੂਲ ਦਾ ਨਾਂ ਜਿਹੜਾ ਪੂਰੇ ਜ਼ਿਲ੍ਹੇ ਵਿੱਚ ਨਹੀਂ, ਪੰਜਾਬ ਵਿੱਚ ਨਾਂ ਗਿਆ, ਮਾਂ ਅੰਬੇ girl public senior secondary school Bhanoki. ਤੋਂ ਉਹਨਾਂ ਸਾਡੇ ਅ, ਸਕੂਲ ਨੇ ਬਹੁਤ ਵੱਡਾ ਫੰਕਸ਼ਨ ਵਧੀਆ ਕਰਕੇ ਤਾਂ ਇਸ ਖੁਸ਼ੀ ਨੂੰ, ਕਿਉਂਕਿ ਸਕੂਲ ਦਾ ਨਾਂ ਵੀ ਪੰਜਾਬ 'ਚ ਗਿਆ, ਤੇ ਉਹਨਾਂ ਨੇ ਇਸ ਨੂੰ, ਸਾਡੀ ਬੇਟੀ ਨੂੰ ਸਨਮਾਨਿਤ ਕੀਤਾ, ਸਾਨੂੰ ਵੀ ਬੁਲਾਇਆ ਤੇ ਇਕਵੰਜਾ ਹਜ਼ਾਰ ਰੁਪਈਆ ਇਸ ਬੇਟੀ ਨੂੰ ਜਿਹੜਾ ਉਹਨਾਂ ਨੇ ਇਨਾਮ ਦੇ ਵਜੋਂ ਦਿੱਤਾ। ਤੇ ਅਸੀਂ ਇਸ ਗੱਲ ਦੇ ਲਈ ਬਹੁਤ ਖੁਸ਼ ਹਾਂ ਕਿ ਸਕੂਲ ਨੇ ਜਿਹੜਾ ਬਹੁਤ ਸਟਾਫ ਨੇ ਵਧੀਆ ਢੰਗ ਨਾਲ ਪੜ੍ਹਾਇਆ ਔਰ ਪ੍ਰਬੰਧਕੀ ਬੋਰਡ ਜਿਹੜਾ ਉੱਥੇ ਵਧੀਆ ਇਹਨਾਂ ਦੀ ਦੇਖ ਰੇਖ ਕਰ ਰਿਹਾ। ਤੇ ਹਾਕੂਪੁਰਾ ਹਦੀਆਬਾਦ ਦੇ ਵਿੱਚ ਵੀ ਕੋਈ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ, ਸਾਰੇ ਘਰ ਘਰ ਦੇ ਵਿੱਚ ਖੁਸ਼ੀਆਂ ਛਾ ਗਈਆਂ ਕਿ ਸਾਡੀ ਬੇਟੀ ਨੇ ਸਾਡੇ ਹਦੀਆਬਾਦ ਦਾ ਸਕੂਲ ਦਾ, ਸਟਾਫ ਦਾ ਔਰ ਆਪਣੇ ਪੇਰੈਂਟਸ ਦਾ ਜਿਹੜਾ ਨਾਂ ਉਹ ਜਿਹੜਾ ਉੱਚਾ ਕੀਤਾ ਤੇ ਪੇਰੈਂਟਸ ਦੇ ਵਿੱਚ ਵੀ ਜਿਹੜਾ ਉਹ ਕੱਲ੍ਹ ਦੀ ਬਹੁਤ ਖੁਸ਼ੀ ਆ। ਤੇ ਅਸੀਂ ਵੀ ਅੱਜ ਜਿਹੜਾ ਢੋਲ ਦੇ ਨਾਲ ਬੇਟੀ ਨੂੰ ਲੈ ਕੇ ਆਏ ਆ ਔਰ ਪੂਰੇ ਪਰਿਵਾਰ ਨੂੰ ਡਾਕਟਰ ਬੀ ਆਰ ਅੰਬੇਡਕਰ ਪਾਰਕ ਦੇ ਵਿੱਚ ਲਿਆ ਕੇ ਖੁਸ਼ੀਆਂ ਮਨਾ ਕੇ, ਭੰਗੜੇ ਪਾ ਕੇ ਲੱਡੂ ਵੰਡੇ ਗਏ ਆ। ਤੇ ਇਸ ਤੋਂ ਪ੍ਰੇਰਨਾ ਲੈਣੀ ਚਾਹੀਦੀ ਆ ਕਿ ਸਿੱਖਿਆ ਉਹ ਜਿਹੜੀ ਆ ਹਥਿਆਰ ਆ, ਸ਼ੇਰਨੀ ਦਾ ਦੁੱਧ ਆ, ਜਿਹੜਾ ਪੀਵੇਗਾ ਉਹਦੇ ਨਾਲ ਪਿੰਡ ਦਾ, ਇਲਾਕੇ ਦਾ, ਸਕੂਲ ਦਾ, ਬੱਚਿਆਂ, ਪੇਰੈਂਟਸ ਦਾ ਜਿਹੜਾ ਉਹ ਮਾਣ ਵੱਧਦਾ ਹੀ ਵੱਧਦਾ। ਬੇਟੀ ਜਿਹੜੀ ਸਿੱਖਿਆ ਹਾਸਲ ਕਰਦੀ ਉਹਦਾ ਤਾਂ ਵਾਧਾ ਹੀ ਆ, ਉਹਦੇ ਨਾਲ ਦੂਸਰਿਆਂ ਦਾ ਵੀ ਮਾਣ ਵੱਧਦਾ। ਇਸ ਕਰਕੇ ਵੱਧ ਤੋਂ ਵੱਧ ਬੱਚਿਆਂ ਨੂੰ ਜਿਹੜਾ ਉਹ ਪੜ੍ਹਾਉਣਾ ਚਾਹੀਦਾ। ਅੱਜ ਦੇ ਮੌਕੇ ਤੇ ਅਸੀਂ ਆਪਣੀ ਸਾਰੀ ਜਿਹੜੀ ਹੈ ਸੁਸਾਇਟੀ ਟੀਮ ਵੱਲੋਂ ਪਰਿਵਾਰ ਨੂੰ ਲੱਖ ਲੱਖ ਵਧਾਈਆਂ ਦਿੰਦੇ ਆ ਤੇ ਹੋਰ ਵੀ ਜਿਹੜੇ ਆ ਸਾਰਿਆਂ ਨੂੰ, ਜਿੰਨੇ ਬੱਚੇ ਆ ਉਹਨਾਂ ਨੂੰ ਇਹੀ ਆ ਪ੍ਰੇਰਨਾ ਦਿੰਦੇ ਆ ਕਿ ਸਾਨੂੰ ਸਿੱਖਿਆ ਜਿਹੜੀ ਬਾਬਾ ਸਾਹਿਬ ਅੰਬੇਡਕਰ ਨੇ ਜਿਹੜਾ ਸਾਨੂੰ ਮੌਕਾ ਦਿੱਤਾ ਉਹਦਾ ਫਾਇਦਾ ਲੈਣਾ ਚਾਹੀਦਾ। ਸਾਰਿਆਂ ਨੂੰ ਦੁਬਾਰਾ ਫਿਰ ਬਹੁਤ ਬਹੁਤ ਵਧਾਈਆਂ। ਜੈ ਭੀਮ, ਜੈ ਭਾਰਤ।